ਹਿਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਵਿੱਚ ਹੋ ਰਹੀ ਜਿਮਨੀ ਚੋਣ ਦੌਰਾਨ ਕਾਂਗਰਸ ਪਾਰਟੀ ਦੀ ਉਮੀਦਵਾਰ ਜਤਿੰਦਰ ਕੌਰ ਰੰਦਾਵਾ ਦੇ ਹੱਕ ਵਿੱਚ ਉਹਨਾਂ ਦੇ ਪਤੀ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਦਾਵਾ ਚੋਣ ਮੁਹਿੰਮ ਨੂੰ ਅੱਗੇ ਵਧਾ ਰਹੇ ਹਨ ਇਸੇ ਕੜੀ ਵਿੱਚ ਹੋਰ ਵਾਅਦਾ ਕਰਦੇ ਹੋਏ ਸਾਬਕਾ ਕੈਬਨਿਟ ਮੰਤਰੀ ਅਤੇ ਫਤਿਹਗੜ ਚੋਣੀਆਂ ਦੇ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਈ ਪਿੰਡਾਂ ਵਿੱਚ ਸੰਨ ਲਾ ਕੇ ਅਕਾਲੀ ਵਰਕਰਾਂ ਨੂੰ ਕਾਂਗਰਸ ਵਿੱਚ ਸ਼ਾਮਲ ਕਰਵਾਇਆ ਇਸੇ ਤਰ੍ਹਾਂ ਹੀ ਪਿੰਡ ਕਟਿਆਲਾ ਦੇ ਵਿੱਚ 65 ਸਾਲ ਤੋਂ ਅਕਾਲੀ ਦਲ ਦੇ ਟਕਸਾਲੀ ਅਕਾਲੀ ਸਾਥੀਆਂ ਸਾਹਿਤ ਕਾਂਗਰਸ ਵਿੱਚ ਸਨ ਲਾ ਕੇ ਅਕਾਲੀ ਚ ਸ਼ਾਮਿਲ ਹੋਏ ਹਨ ਜਿਨ੍ਹਾਂ ਦਾ ਉਹ ਸਵਾਗਤ ਕਰਦੇ ਹਨ ਸੁਖਜਿੰਦਰ ਰੰਦਾਵਾ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਵਿੱਚ ਪੂਰੀ ਰਿਸਪੈਕਟ ਕੀਤੀ ਜਾਵੇਗੀ ਤੇ ਪੁਰਾਣੇ ਕਾਂਗਰਸੀ ਵਰਕਰਾਂ ਨੂੰ ਸਾਥ ਲੈ ਕੇ ਚਲਿਆ ਜਾਵੇਗਾ ਸਰਾਂ ਦੇ ਦਰਜਨਾ ਦੇ ਕਰੀਬ ਜਿਹੜੇ ਆ ਪਿੰਡ ਦਰਜਨਾ ਤੋਂ ਵੀ ਵੱਧ ਕਹ ਲੀਏ ਅੱਜ ਜਿਹੜੇ ਆ ਕਾਂਗਰਸ ਵਿੱਚ ਸ਼ਾਮਿਲ ਹੋ ਰਹੇ ਆ ਪਹਿਲਾਂ ਬਾਜਾ ਸਾਹਿਬ ਨੇ ਕੋਲ ਇਹ ਸਾਰਾ ਪਿੰਡ ਜਿੰਨੇ ਨੇ ਉਹਨਾਂ ਦੇ ਕੋਲ ਨੇ ਪਹਿਲੀ ਗੱਲ ਤੇ ਇਹਨਾਂ ਨੇ ਪਹਿਲੋ ਸਵੇਰੇ ਹੀ ਨਕੋਸਰਾ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਦਾ ਪਰਿਵਾਰ ਸਾਰਾ ਹੀ ਤੇ ਉਹਨੂੰ ਜੁਆਇਨ ਕਰਾਇਆ ਜਿੰਨੇ ਉਹਨਾਂ ਦੇ ਪੁੱਤੇ ਦੇਰਿਆਂ ਦੇ ਉੱਤੇ ਕੰਮ ਨੇ ਹੁਣ ਇਹਨਾਂ ਦੇ ਸਰਦਾਰ ਰਜਿੰਦਰ ਸਿੰਘ ਜੀ ਉਹਨਾਂ ਨੇ ਇੱਥੇ ਪੱਬਰ ਵਾਲੀ ਪਹੁੰਚੇ ਆਂ ਇਹ ਚਾਹ ਹਾਂਜੀ ਕਠਿਆਲਾ ਕਠਿਆਲਾ ਤੇ ਇਹ ਇਹ ਪਿੰਡ ਦੇ ਔਰ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਜਿਹੜੀ ਇਹ ਡੇ ਬਾਈ ਡੇ ਜਿਹੜੀ ਚੋਣ ਜਿਹੜੀ ਅੱਗੇ ਵਧ ਰਹੀ ਹੈ ਔਰ ਕੁਰੂ ਮਹਾਰਾਜ ਕਿਰਪਾ ਕਰਨਗੇ ਇੱਕ ਪਾਸੇ ਕਿਹਾ ਜਾ ਰਿਹਾ ਹੈ ਕਿ ਕਾਂਗਰਸ ਨੂੰ ਸਾਥਨਾ ਦੇ ਦੋ ਨੂੰ ਮੱਦੀ ਦੇ ਦਿਓ ਉਹੀ ਬੰਦੇ ਜਿਹੜੇ ਅੱਜ ਰੰਧਾਵਾ ਦੇ ਨਾਲ ਖੁੱਲ ਕੇ ਚੱਲ ਰਿਹਾ ਪਿੰਡਾਂ ਦੇ ਵਿੱਚ ਨਹੀਂ ਵੇਖੋ ਜੇ ਕਿਦਾ ਕਹਿਣਾ ਹੈ ਕਿ ਰੰਧਾਵਾ ਦਾ ਸਰਨਾ ਦਿਓ ਉਹਨਾਂ ਦੀ ਗਲਤਫਹਿਮੀ ਆ ਮੇਰਾ ਖਿਆਲ ਹੈ ਕਿ ਅਕਾਲੀ ਦਲ ਨੇ ਜੇ ਬਾਈਕਾਟ ਕੀਤਾ ਸੀ ਤੇ ਉਸ ਬੰਦੇ ਨੇ ਆਪਣੇ ਹਾਈ ਕਮਾਂਡ ਦੇ ਵੀ ਹੁਕਮ ਹੁਕਮਤ ਉਦੀ ਕੀਤੀ ਆ ਔਰ ਅਕਾਲੀ ਦਲ ਦੀ ਹਾਈ ਕਮਾਂਡ ਨੂੰ ਇਹਦੇ ਤੇ ਸੋਮੋਟੋ ਲੈ ਕੇ ਐਕਸ਼ਨ ਕਰਨਾ ਚਾਹੀਦਾ ਕਿ ਜਿਹੜਾ ਬੰਦਾ ਡਿਸਪਲਿਨ ਚ ਨਹੀਂ ਰਹਿੰਦਾ ਨਾ ਪਹਿਲਾ ਡਿਸਪਲਿਨ ਚੜਿਆ ਤੇ ਨਾ ਹੁਣ ਡਿਸਪਲਿਨ ਡਿਸਪਲਿਨ ਚ ਪਾਰਟੀ ਰਹਿ ਕੇ ਹੀ ਚੱਲਦੀ ਆ ਜਿਹੜਾ ਡਿਸਪਲਿਨ ਤੋਂ ਬਿਨਾਂ ਰਹਿਦਾ ਉਹ ਕਦੀ ਵੀ ਪਾਰਟੀ ਚ ਨਹੀਂ ਚੱਲ ਸਕਦਾ ਜਿਹੜੇ ਅੱਜ ਨਾਲ ਜੁੜੇ ਸਦਾ ਅਸਰ ਜਿਹੜਾ ਇਹ ਇਹ ਇਹਨਾਂ ਦੇ ਮੈਨੂੰ ਪਤਾ ਵਾ ਕਿ ਇਹ ਪਰਿਵਾਰ ਜਿਹੜੇ ਆਉਂਦੇ ਨੇ ਔਰ ਲੀਡਰ ਕੋਲ ਗਲਤੀ ਹੋ ਜਾਂਦੀ ਪਰ ਇਹ ਜਿਹੜੇ ਵਰਕਰ ਆਉਂਦੇ ਨੇ ਇਹਨਾਂ ਕੋਲ ਗਲਤੀ ਨਹੀਂ ਹੁੰਦੀ ਉਹਨਾਂ ਨੂੰ ਨਿਰਾਸ਼ ਨਹੀਂ ਕੀਤਾ ਜਿਹੜੇ ਅਜੰਦਾਵਾ ਸਾਹਿਬ ਤੇ ਬਾਜਵਾ ਸਾਹਿਬ ਆਏ ਆ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਆ ਕਾਂਗਰਸ ਦਾ ਫਤਵਾ ਨੇ ਨੇ ਨਜ਼ਰ ਆ ਰਹੀ ਆ ਵੇਖੋ ਜੀ 65 ਸਾਲ ਅਹੀਂ ਗੱਲਦਲ ਦੇ ਵਿੱਚ ਰਹੇ ਨੇ 65 ਸਾਲ ਤੋਂ ਅੱਜ ਇਹ ਰੰਧਾਵਾ ਸਾਹਿਬ ਦੇ ਨਾਲ ਚੱਲੇ ਨੇ ਤਗੜੇ ਹੋ ਕੇ ਰੰਧਾਵਾ ਸਾਹਿਬ ਨੂੰ ਇਹ ਜਿਤਾਉਣਾ ਇਹ ਬਹੁਤ ਜ਼ਿਆਦਾ ਵੋਟਾਂ ਦੀ ਲੀਡ ਨੇ ਰੰਧਾਵਾ ਸਾਹਿਬ ਇਥੋਂ ਜਿੱਤਣਗੇ ਕੀ ਸੋਚ ਕੇ ਜਿਹੜਾ ਤੁਸੀਂ ਅੱਜ ਵਧੀਆ ਵਧੀਆ ਲੀਡਰ ਨੇ ਸਾਡੇ ਬਹੁਤ ਵਧੀਆ ਲੀਡਰ ਨੇ ਹਾਂ ਤੇ ਇਸ ਕਰਕੇ ਅਹੀਂ ਰੰਧਾਵਾ ਸਾਹਿਬ ਦੇ ਨਾਲ ਆ ਸਾਰੇ ਹਾਂ ਤੇ ਇਹ ਵੀ ਸਾਰਾ ਰੰਧਾਵਾ ਸਾਹਿਬ ਦੇ ਚੰਗੇ ਕੰਮਾਂ ਤੋਂ ਜਾਣੂ ਹੋ ਕੇ ਤੇ ਰੰਧਾਵਾ ਸਾਹਿਬ ਦੇ ਨਾਲ ਚੱਲੇ ਨੇ ਇਸ ਵਾਰੀ ਜਿਹੜੀ ਆ ਚੰਗੀ ਵਧੀਆ ਲੀਡ ਮਿਲੇਗੀ ਜੀ ਚੰਗੀ ਵਧੀਆ ਲੀਡ ਹਲਕੇ ਜਿਓ ਮਿਲੇਗੀ ਜੀ ਅੱਜ ਕਟਿਆਲਾ ਸਾਰੇ ਨੂੰ ਲੱਗਦਾ ਸਾਰਾ ਹੀ ਕਟਿਆਲਾ ਜੀ ਸਾਰੀ ਨਕੋਸਰਾ ਜੀ ਇਹ ਸਾਰੇ ਨਕੋਸਰਾ ਸਾਰੇ ਆ ਕਟਿਆਲਾ ਵੀ ਹੁਣ ਇਸ ਨਕੋਸਰਾਏ ਪਿੰਡ ਆ ਜੀ ਨਕੋਸਰਾਏ ਸਾਰਾ ਆ ਨਕੋਸਰਾਏ ਸਾਰਾ ਆ ਜੀ ਪਰ ਮਜੀਤ ਸਿੰਘ ਮੇਰਾ ਨਾਮ ਪਿੰਡ ਨਕੋਸਰਾ ਖੁਦ ਦੇ ਰਹਿਣ ਵਾਲੇ ਕਾਂਗਰਸ ਚ ਸ਼ਾਮਲ ਹੋਇਆ ਕਾਂਗਰਸ ਚ ਕਿਹਨੇ ਜਾਊਗੀ ਸਾਨੂੰ ਵਧੀਆ ਲਗਾ ਲਗਾ ਲੀਡਰ ਹਾਂ ਜੀ ਤੇ ਸਾਡੇ ਦੇ ਲੀਡਰ ਜਿਹੜੇ ਅਸੀਂ ਅਕਾਲੀ ਸਾਰੀ ਉਮਰ ਨਗਾ ਲਿਆ ਹਾਂ ਹਾਂ ਬਸ ਸਾਨੂੰ ਉਹ ਛੱਡ ਕੇ ਚੱਲ ਗਿਆ ਅਸੀਂ ਛੱਡਿਆ ਉਹ ਸਾਨੂੰ ਛੱਡ ਕੇ ਚੱਲ ਗਿਆ ਅੱਜ ਅੱਜ ਅਸੀਂ ਹੰਦਾਵਾ ਸਾਹਿਬ ਦਾ ਲੜ ਫੜ ਲਿਆ ਹਾਂ ਬਸ ਮਹਿੰਦੀ ਦੁਨੀਆ ਦਾ ਕਿੰਨਾ ਮਨੁਰਾ ਵੀ ਜਿਹੜੀ ਓਵਰ ਆ ਸਾਡੀ ਆ ਜਿਹੜੀ ਰੰਗ 10 ਸਾਲ ਉਹ ਇਹਨਾਂ ਰੰਗਉਣੀਆਂ ਅਸੀਂ ਕਹਿਣਾ ਚਾਹੁੰਦੇ ਆ ਬਈ ਅਸੀਂ ਜਿੱਥੇ ਪਹਿਲਾਂ ਸੀ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਕਈ ਇਸ ਤਰ੍ਹਾਂ ਦੇ ਕੰਮ ਹੀ ਜਿਨ੍ਹਾਂ 'ਚ ਉਹਨਾਂ ਦੀ ਸਰਕਾਰ ਹੁੰਦਿਆ ਵੀ ਉਹਨਾਂ ਨੇ ਸਾਡੇ ਤੇ ਧੱਕੇ ਕਰਵਾਏ ਤੇ ਇਸ ਕਰਕੇ ਇਸ ਪਾਰਟੀ ਤੇ ਸਾਨੂੰ ਵਿਸ਼ਵਾਸ ਹੈ ਅਸੀਂ ਪਹਿਲਾਂ ਵੀ ਇੱਥੇ ਆ ਭਟਕੇ ਆ ਪਰ ਫੇਰ ਆ ਗਏ ਆ ਤੇ ਇਸ ਕਰਕੇ ਅਸੀਂ ਹੰਧਵਾ ਸਾਹਿਬ ਦੇ ਨਾਲ ਜੁੜੇ ਆ ਕਿ ਇਹਨਾਂ ਤੋਂ ਸਾਨੂੰ ਬਹੁਤ ਆਸਾਂ ਨੇ ਅੱਜ ਕਈ ਦਰਜਣ ਪਰਿਵਾਰ ਤੁਹਾਡੇ ਨਾਲ ਉਹ ਵੀ ਆਏ ਆ ਹੋਰ ਵੀ ਪਿੰਡਾਂ ਦੇ ਵਿੱਚ ਜਿਹੜੇ ਆਏ ਹੁੰਦੇ ਪਏ ਆ ਹਾਂਜੀ ਹੋਰ ਵੀ ਪਿੰਡਾਂ ਦੇ ਵਿੱਚ ਦਰਜਨਾ ਪਰਿਵਾਰ ਜਿਹੜੇ ਆ ਸ਼ਾਮਲ ਹੁੰਦੇ ਪਏ ਆ ਤੁਹਾਡੇ ਪਿੰਡ 'ਚ ਵੀ ਦਰਜਨਾ ਪਰਿਵਾਰ ਸ਼ਾਮਲ ਹੋਏ ਆ ਲੱਗਦਾ ਕਿ ਅੱਗੇ ਜਿਹੜਾ ਹੁਣ ਰਸਤਾ ਜਿਹੜਾ ਆ ਵਧੀਆ ਰੇਗ ਆ ਜਿੱਥੇ ਜਿੱਕੇ ਪਹਿਲਾਂ ਸਾਡਾ ਰਸਤਾ ਕਟਣੀ ਜਾਂਦਾ ਰਿਹਾ ਸਾਰੇ ਇਹਦੇ ਸਾਰੀ ਦੁਨੀਆ ਜਾਣਦੀ ਆ ਮੀਡੀਆ ਸਾਰਾ ਦੱਸ ਰਿਹਾ ਵੀ ਕੋਈ ਦਾਣਾ ਕੋਈ ਚੋਕ ਨਹੀਂ ਰਿਹਾ ਛੋਨੇ ਦਾ ਤੇ ਇਹਨਾਂ ਨਾਲ ਕਿੱਦਾਂ ਕੋਈ ਜੁੜ ਜੇ ਇੱਕ ਆਸ ਸੀ ਇੱਕ ਧਰਕ ਦੇ ਦਿਮਾਗ 'ਚ ਗੱਲ ਸੀ ਵੀ ਦੋ ਧਰਾਂ ਨੇ ਤੇ ਆਪਾਂ ਤੀਜੀ ਨੂੰ ਪਾ ਕੇ ਵੇਖ ਲਈਏ ਤੇ ਤੀਜੀ ਨੇ ਜਿਹੜਾ ਰੰਗ ਲਾਇਆ ਉਹ ਤੇ ਸਾਰੀ ਦੁਨੀਆ ਜਾਣਦੀ ਆ ਤੇ ਜੱਤ ਰੋਲ ਰਿਹਾ ਮੰਡੀਆਂ 'ਚ ਜਿੰਨਾ ਚਿਰ ਕਾਂਗਰਸ ਦੀ ਸਰਕਾਰ ਸੀ ਕਦੀ ਜਿੰਸ ਨਹੀਂ ਸੀ ਰੁਲੀ ਚਾਹ ਕਣਕ ਸੀ ਤੇ ਝੋਨਾ ਸੀ ਇਹ ਚੁੱਕਿਆ ਜਾਂਦਾ ਹੈ ਪਰ ਹਰ ਕੋਈ ਅਸੀਂ ਕਿਸਾਨਾਂ ਅਸੀਂ ਤੇ ਉਹੋ ਹੀ ਗੱਲ ਰੱਖਾਂਗੇ ਜੋ ਸਾਡੇ ਕੋਲ ਆ ਇਸ ਕਰਕੇ ਅਸੀਂ ਕਾਂਗਰਸ ਨੇ ਵਾਣ ਕੀਤੀ ਆ ਕੁਝ ਹੋਰ ਵੀ ਕਾਰਨ ਸਨ ਜਿੰਨਾ ਕਾਰਨਾ ਕਰਕੇ ਇਹਨਾਂ ਤੋਂ ਪਿੱਛੇ ਹਟਣਾ ਪਿਆ ਸੰਜੀਵ ਮਹਿਤਾ ਦਿਵਿਆ ਪੰਜਾਬ ਟੀਵੀ ਡੇਰਾ ਬਾਬਾ ਨਾਨਕ